ਮੈਂ ਸੋਚਿਆ ਕਿਤੇ ਬਾਬੇ ਨੇ ਬਲਾ ਛੇੜ ਲਈ ਆ ਮਜੀਠੀਆ ਵਰਗੇ ਨੂੰ ਜੇਲ੍ਹ 'ਚ ਜਾ ਕੇ ਮਿਲਣ ਕਰਕੇ, ਪਰ ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਤੇ ਸਿਆਸਤਦਾਨਾਂ, ਤਕੜੇ ਰਸੂਖਦਾਰ ਜਿਹੜੇ ਹੈਗੇ ਆ ਲੋਕ, ਉਹਨਾਂ ਨੂੰ ਮਿਲਦੇ ਕਿਉਂ ਆ, ਇਹਦੀ ਸਮਝ ਮੈਨੂੰ ਹੁਣ ਆਈ ਆ। ਅਸੀਂ ਤਾਂ ਦੁਨਿਆਵੀ ਲੋਕ ਆ, ਤਾਂ ਹੀ ਤਾਂ ਸਾਰੇ ਕਮੈਂਟ ਬਾਕਸਾਂ 'ਚ ਕੀ ਆ ਲੋਕਾਂ ਨੇ ਇਹੀ ਗੱਲਾਂ ਕਹੀਆਂ ਵੀ ਸ਼ਾਇਦ ਬਾਬਾ ਜੀ ਕਹਿੰਦੇ ਜੇਲ੍ਹ ਦੇਖਣ ਗਏ ਆ, ਵੀ ਬਾਅਦ ਦੇ ਵਿੱਚ ਆਪ ਨੂੰ ਜੇਲ੍ਹ ਨਾ ਜਾਣਾ ਪੈ ਜੇ, ਕਿਉਂਕਿ ਸਰਸੇ ਵਾਲੇ ਦੀ ਨੇੜਤਾ ਨਾ ਥੋੜਾ ਚਿਰ ਪਹਿਲਾਂ ਕੀ ਆ ਆਹ ਆਪਣੇ ਅਮਿਤ ਸ਼ਾਹ ਵਰਗਿਆਂ ਨਾਲ ਹੋਈ ਸੀ। ਤੇ ਉਸ ਤੋਂ ਬਿਨਾਂ ਕਈ ਬੰਦੇ ਕਹੀ ਜਾਂਦੇ ਆ ਕਿ ਬਾਬਾ ਜੀ ਕੋਲੇ ਭਾਈ ਪੈਂਤੀ ਸੌ ਤੋਂ ਕਰੋੜ ਤੋਂ ਉੱਪਰ ਦਾ ਕਹਿੰਦੇ ਕੇਸ ਆ, ਉਹਦੇ ਸੰਬੰਧ ਦੇ ਵਿੱਚ ਬਾਬਾ ਜੀ ਵੀ ਕੀ ਆ ਉਹਦੇ ਵਿੱਚ ਆਉਂਦੇ ਆ, ਤੇ ਇਸੇ ਕਰਕੇ ਬਾਬਾ ਜੀ ਸ਼ਾਇਦ ਆਪਦਾ ਅਸਰ ਦਿਖਾਉਂਦੇ ਹੋਣ ਕੋਰਟਾਂ ਨੂੰ ਤੇ ਮੈਂ ਕਹਿਣਾ ਕਿ ਤਾਂਹਲੀਆਂ ਸਰਕਾਰਾਂ ਨੂੰ। ਬਾਕੀ ਬਾਦਲ ਕਿਆਂ ਨੂੰ ਮਿਲਣਾ ਜਾਣਾ ਕੀ ਆ, ਸਾਰੇ ਲੋਕ ਦੱਸੀ ਜਾਂਦੇ ਭਾਈ ਸੁਭਾਅ ਕੀ ਹੈਗਾ, ਕਹਿੰਦੇ ਵੀ ਦੋ ਸੌ ਸੈਂਤੀ ਕਿੱਲੇ ਜ਼ਮੀਨ ਚੰਡੀਗੜ੍ਹ ਦਾ ਇੱਕ ਪੂਰਾ ਸੈਕਟਰੀ ਬਾਬਾ ਜੀ ਨੂੰ ਕੀ ਆ ਹਥਿਆਉਣ ਦੇ ਵਿੱਚ ਮਦਦ ਕੀਤੀ ਕਹਿੰਦੇ ਬਾਦਲ ਕਿਆਂ ਨੇ, ਜਿਹਦੀ ਕੀਮਤ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਬਣਦੀ ਆ। ਇਹੋ ਜਿਹੇ ਅਟਕਲ ਪੱਚੂ ਸੋਚਿਆ ਕੀ ਆ ਸਾਡੇ ਆਮ ਲੋਕਾਂ ਦੀਆਂ ਨੇ, ਪਰ ਜਿਹੜੇ ਖਾਸ ਕੀ ਆ ਬਾਬਾ ਜੀ ਦੇ ਕੀ ਆ ਮੈਂ ਕਹਿੰਦਾ ਖਾਸ ਭਗਤ ਨੇ, ਉਹਨਾਂ ਦਾ ਕਹਿਣਾ ਕੀ ਆ ਵੀ ਬਾਬਾ ਜੀ ਆਹ ਸਾਰੇ ਲੋਕਾਂ ਨੂੰ ਕਿਉਂ ਮਿਲਦੇ ਆ ਜਿਹੜੇ ਕੀ ਰਸੂਖਦਾਰ ਅਸਰਦਾਰ ਹੈਗੇ ਆ, ਇਹਨਾਂ ਨੂੰ ਮਿਲਣ ਪਿੱਛੇ ਵੀ ਕੀ ਆ ਗੁੱਝਾ ਭੇਤ ਆ। ਮੇਰਾ ਦਸਵਾਂ ਦਵਾਰ ਖੋਲ੍ਹਣ ਵਾਲੇ ਭਰਾ ਨੇ ਕੀ ਆ ਮੇਰੀ ਪੋਸਟ ਦੇ ਵਿੱਚ ਕਮੈਂਟ ਕੀਤਾ ਸੀ, ਜਿੱਥੋਂ ਮੇਰਾ ਕੀ ਆ ਦਸਵਾਂ ਦਵਾਰ ਖੋਲ੍ਹਿਆ ਬਾਬਾ ਜੀ ਬਾਰੇ। ਉਹ ਕਹਿੰਦਾ ਕੀ ਆ ਕਿ ਬਾਬਾ ਜੀ ਇਹਨਾਂ ਲੋਕਾਂ ਨਾਲ ਜਿਹੜੇ ਵੱਡੇ ਅਸਰ ਰਸੂਖਦਾਰ ਲੋਕ ਉਹਨਾਂ ਨੂੰ ਮਿਲਦੇ ਕਿਉਂ ਆ? ਉਹ ਕਹਿੰਦੇ ਨਿੰਦਕਾਂ ਦਾ ਕੰਮ ਆ ਤਾਂ ਨਿੰਦਣਾ। ਬਾਬਾ ਜੀ ਕਹਿੰਦੇ ਸਿਰਫ ਤਕੜੇ ਸਰਮਾਏਦਾਰਾਂ ਤੇ ਸਿਆਸਤਦਾਨਾਂ ਦੇ ਦੁੱਖ ਸੁੱਖ ਵਿੱਚ ਉਹਨਾਂ ਦੇ ਘਰਾਂ, ਦਫ਼ਤਰਾਂ ਤੇ ਇੱਥੋਂ ਤੱਕ ਕਿ ਜੇਲ੍ਹਾਂ ਵਿੱਚ ਸ਼ਰੀਕ ਹੋਣ ਜਾਂਦੇ ਨੇ, ਪਰ ਆਮ ਸੇਵਾਦਾਰਾਂ ਨੂੰ ਸਿਕਿਉਰਿਟੀ ਦੇ ਘੇਰੇ ਵਿੱਚ ਖੁੱਲ੍ਹੀ ਝਲਕ ਦਿੰਦੇ ਨੇ। ਇਹ ਨਿੰਦਕ ਕਹਿੰਦੇ ਆ। ਉਹਨਾਂ ਨਿੰਦਕਾਂ ਦੇ ਕਾਲ ਦਾ ਪਹਿਰਾ ਹੈ ਜੀ। ਸਤਿਗੁਰ ਨੇ ਉਹਨਾਂ ਨਿੰਦਕਾਂ ਦੀ ਡਿਊਟੀ ਤੁਹਾਡੇ ਭਰਮ ਤੇ ਭਰੋਸਿਆਂ ਨੂੰ ਪਰਖਣ ਲਈ ਲਗਾਈ ਹੋਈ ਹੈ ਜੀ। ਤੁਸੀਂ ਉਹਨਾਂ ਨਾਲ ਬਿਲਕੁਲ ਵੀ ਨਹੀਂ ਬਹਿਸਣਾ ਤੇ ਨਾ ਹੀ ਮੰਦਾ ਬੋਲਣਾ ਹੈ ਜੀ। ਰਾਧਾ ਸੁਆਮੀ ਲਿਖ ਕੇ ਨਜ਼ਰ ਨਜ਼ਰਅੰਦਾਜ਼ ਕਰ ਦੇਣਾ। ਉਹਨਾਂ ਵਿਚਾਰੇ ਦੁਨਿਆਵੀ ਲੋਕਾਂ ਨੂੰ, ਮੇਰਾ ਮਤਲਬ ਸਾਡੇ ਵਰਗਿਆਂ ਨੂੰ, ਰੂਹਾਨੀਅਤ ਦਾ ਕੀ ਪਤਾ। ਸਤਿਗੁਰੂ ਅਤੇ ਕੀ ਹਮਾਤੜ ਪਿਆਰਿਆਂ ਨੂੰ ਸੇਵਾ ਸਿਮਰਨ ਦੀ ਕਮਾਈ ਕਰਨ ਤੋਂ ਬਾਅਦ ਦਸਵਾਂ ਦਰਵਾਜ਼ਾ ਖੋਲ੍ਹ ਕੇ ਦਰਸ਼ਨ ਦੇ ਕੇ ਨਿਹਾਲ ਕਰਦੇ ਨੇ, ਸੁਪਨਿਆਂ ਵਿੱਚ ਆ ਕੇ ਖੁੱਲ੍ਹੇ ਦੀਦਾਰ ਬਖਸ਼ਦੇ ਨੇ ਤੇ ਕਈ ਸੇਵਕਾਂ ਨੂੰ ਤਾਂ ਭੇਸ ਬਦਲ ਕੇ ਉਹਨਾਂ ਦੇ ਕਾਰਜ ਸਿਰੇ ਲਾ ਜਾਂਦੇ ਨੇ। ਕਹਿੰਦੇ ਸਤਿਗੁਰ ਦੀ ਮੌਜ ਹੈ ਬਾਬਾ ਜੀ ਉਹਨਾਂ ਹੰਕਾਰੀ ਕਾਰੋਬਾਰੀਆਂ ਤੇ ਸਿਆਸਤਦਾਨਾਂ ਨੂੰ ਉਹਨਾਂ ਨਾਲੋਂ ਵੱਡੀਆਂ ਗੱਡੀਆਂ, ਹੈਲੀਕਾਪਟਰਾਂ ਤੇ ਜ਼ਿਆਦਾ ਭੀੜ ਦਿਖਾ ਕੇ ਉਹਨਾਂ ਦਾ ਹੰਕਾਰ ਚੂਰੋ ਚੂਰ ਕਰਨਾ ਲੋਚਦੇ ਆ। ਪਰ ਇਹਨਾਂ ਗੱਲਾਂ ਪਰ ਇਹ ਗੱਲਾਂ ਮਨਮੁਖ ਲੋਕਾਂ ਦੀ ਸਮਝ ਤੋਂ ਪਰੇ ਆ ਸਾਡੇ ਵਰਗਿਆਂ ਦੇ। ਤੇ ਅਖੀਰ 'ਚ ਵੀਰ ਨੇ ਲਿਖਿਆ, ਕਹਿੰਦਾ ਮੇਰਾ ਸਤਿਗੁਰ ਯਾਰ ਗਰੀਬਾਂ ਦਾ। ਬਾਕੀ ਭਾਈ ਲੀਡਰ ਜਿੰਨੇ ਹੈਗੇ ਆ, ਦੇਖੋ ਵਿਰੋਧੀ ਧਿਰਾਂ ਵਾਲੇ ਆ, ਕੋਈ ਵੀ ਨਹੀਂ ਬੋਲਿਆ। ਬੇਸ਼ੱਕ ਮਜੀਠੀਆ ਨੂੰ ਕੀ ਆ, ਮੈਂ ਕਹਿਣਾ ਸਾਡੇ ਸੀਐਮ ਸਾਹਿਬ ਵੀ ਪੂਰਾ ਕੀ ਆ ਆੜੇ ਹੱਥੀ ਲੈਂਦੇ ਆ, ਪਰ ਦੇਖੋ ਉੱਥੇ ਬਾਬਾ ਜੀ ਮਿਲ ਗਏ, ਸਾਡੇ ਸੀਐਮ ਸਾਹਿਬ ਵੀ ਚੁੱਪ ਨੇ। ਖਹਿਰਾ ਸਾਹਿਬ ਜਿਨ੍ਹਾਂ ਦਾ ਹਲਕਾ ਉਹਨਾਂ ਦੇ ਬਿਲਕੁਲ ਵਿੱਚ ਡੇਰੇ ਦੇ ਨਾਲ ਪੈਂਦਾ, ਉਹ ਵੀ ਬਿਲਕੁਲ ਚੁੱਪ ਨੇ। ਤੇ ਹੋਰ ਤਾਂ ਕਿਸੇ ਦੀ ਔਕਾਤ ਹੈ ਹੀ ਕੀ ਬੋਲਣ ਦੀ ਪੰਜਾਬ 'ਚ, ਹੋਰ ਤਾਂ ਕੋਈ ਸਾਹ ਕੱਢ ਹੀ ਨਹੀਂ ਰਿਹਾ। ਪਰ ਇੱਕ ਦੋ ਸਵਾਲ ਹੈਗਾ ਹੀ ਬਾਬਾ ਜੀ ਦੀ ਗੁਆਂਢੀਆਂ ਨਾਲ ਪਤਾ ਨਹੀਂ ਕਿਉਂ ਨਹੀਂ ਬਣਦੀ। ਹੁਣ ਚੱਕੋ ਕੇ ਬਤਾਲਾ ਢਿਲਵਾਂ ਇਹ ਕੀ ਜਮਾ ਗੁਆਂਢੀ ਪਿੰਡ ਆ, ਇਹ ਬਾਬਾ ਜੀ ਦੇ ਪਤਾ ਨਹੀਂ ਕਿਉਂ ਖਿਲਾਫ ਆ। ਹੁਣ ਇਹ ਤਾਂ ਇਹੀ ਕਹਿੰਦਾ ਵੀ ਬਾਬਾ ਜੀ ਕੀ ਆ ਸਾਡਾ ਜਿਹੜਾ ਦਰਿਆ ਗਾ, ਕਹਿੰਦਾ ਜੀ ਉਹ ਧੱਕੀ ਤੁਰੇ ਆਉਂਦੇ ਆ ਸਾਡੇ ਪਿੰਡਾਂ ਕੰਨੀ।
ਇੱਕ ਆ ਫੋਟੋਗ੍ਰਾਫ ਜ਼ਰੂਰ ਦੇਖੋ, ਇਹ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਬਾਬਾ ਜੀ ਨੇ ਵਿਚਾਰਿਆਂ ਨੇ ਕੀ ਧੱਕਾ ਕੀਤਾ। ਉਹਨਾਂ ਦਾ ਸਿਰਫ ਕੀ ਆ, ਅਮੀਰ ਤਕੜੇ ਲੋਕਾਂ ਦਾ ਹੰਕਾਰ ਤੋੜਨ ਵਾਸਤੇ ਸਿਰਫ ਇੱਕ ਰਨਵੇ ਬਣਾਇਆ ਆਪਦਾ। ਇੱਕ ਕੀ ਆ ਵੱਡਾ ਜਹਾਜ਼ ਉਤਰਨ ਵਾਸਤੇ ਰਨਵੇ ਬਣਾਉਣ ਵਾਸਤੇ ਛੇ ਸੌ ਮੀਟਰ ਕੀ ਆ ਦਰਿਆ ਕੀ ਆ ਥੋੜਾ ਜਿਹਾ ਰੋਕਿਆ ਇਹਨਾਂ ਨੇ, ਤੇ ਉਹਦੇ ਵਾਸਤੇ ਇਹਨਾਂ ਨੇ ਦਰਿਆ ਦੇ ਵਿੱਚ ਮਿੱਟੀ ਪਾ ਕੇ ਥੋੜਾ ਜਿਹਾ ਦਰਿਆ ਕੀ ਆ ਦੂਜੇ ਪਾਸੇ ਨੂੰ ਧੱਕਤਾ ਤੇ ਠੱਲ ਬੰਨ ਕਰਕੇ ਉਹ ਸਾਰੇ ਪਿੰਡ ਕਹਿੰਦੇ ਕੀ ਆ ਡੁੱਬ ਗਏ। ਇਹ ਲੋਕਾਂ ਦਾ ਕਹਿਣਾ। ਇਹ ਤਸਵੀਰ ਵੀ ਬਿਆਨ ਤਾਂ ਇਹੀ ਕਰ ਰਹੀ ਆ। ਤਸਵੀਰ ਦੇ ਵਿੱਚ ਪੁਰਾਣਾ ਜਿਹੜਾ ਕੀ ਆ ਰੂਟ ਆ, ਉਹ ਵੀ ਦਰਿਆ ਦਾ ਦਿਖਾਇਆ ਵੀ ਕਿੱਥੋਂ ਦੀ ਜਾਂਦਾ ਸੀ, ਉਹ ਲਾਈਨਿੰਗ ਦੇ ਨਾਲ ਦਿਖਾਇਆ ਵਿਆ। ਤੇ ਉਸ ਤੋਂ ਬਾਅਦ ਜਿਹੜਾ ਹੁਣ ਦਰਿਆ ਜਿੱਥੇ ਚੱਲਦਾ ਤੇ ਕਿਸ ਤਰ੍ਹਾਂ ਭੀੜਾ ਕਰ ਦਿੱਤਾ ਗਿਆ ਦੋ ਹਜ਼ਾਰ ਪੱਚੀ ਦੇ ਵਿੱਚ, ਉਹ ਵੀ ਦਿਖਾਈ ਦਿੰਦਾ। ਤੇ ਜਦੋਂ ਅਸੀਂ ਕੀ ਆ ਕਿਸੇ ਚੀਜ਼ ਨੂੰ ਭੀੜਾ ਕਰ ਦਿੰਦੇ ਆ ਤਾਂ ਫਿਰ ਮਾਰ ਉਹਦੀ ਦਸ ਗੁਣਾ ਵੱਧ ਜਾਂਦੀ ਆ। ਹੁਣ ਮਨਮੁਖ ਲੋਕ ਤਾਂ ਇਹੀ ਕਹਿੰਦਾ ਵੀ ਬਾਬਾ ਜੀ ਦੇ ਕੀ ਆ ਦਰਿਆ ਦੇ ਜਿਹੜੇ ਚ ਕੀ ਆ ਠੱਲ ਪਾਉਣ ਕਰਕੇ ਸਾਰਾ ਨੁਕਸਾਨ ਜਿਹੜੇ ਦੂਜੇ ਪਿੰਡ ਡੁੱਬੇ ਆ। ਕਈ ਬੁੱਧੀਜੀਵੀ ਵੀ ਭਕਾਈ ਮਾਰੀ ਜਾਂਦੇ, ਕਹਿੰਦੇ ਬਾਬੇ ਨੇ ਰਿਵਰ ਦਾ ਕੋਰਸ ਚੇਂਜ ਕਰਤਾ ਜੀ। ਪਰ ਬਾਬਾ ਜੀ ਨੇ ਇੱਕ ਗੱਲ ਸਾਬਤ ਕਰਤੀ ਵੀ ਰਸੂਖਦਾਰ ਤੇ ਪਾਵਰਫੁੱਲ ਜਿਹੜੇ ਲੋਕ ਹੈਗੇ ਆ, ਇਹ ਇਕੱਲੇ ਨਹੀਂ, ਬਾਬਾ ਜੀ ਵੀ ਦਰਿਆਵਾਂ ਦਾ ਮੁੱਖ ਮੋੜ ਸਕਦੇ ਆ। ਬਾਕੀ ਬਾਬਾ ਜੀ ਨੂੰ ਮੈਂ ਤਾਂ ਆਪਦੇ ਕੰਨੀਓਂ ਇੱਕ ਬੇਨਤੀ ਕਰਦਾ ਕਿ ਬਾਬਾ ਜੀ ਤੁਹਾਡੇ ਕੋਲੇ ਕੀ ਆ ਸੇਵਾਦਾਰ ਬਹੁਤ ਨੇ। ਹੁਣ ਐਸਜੀਪੀਸੀ ਵਾਲਿਆਂ ਕੋਲ ਤਾਂ ਫਿਰ ਵੀ ਤਨਖਾਹ ਵਾਲੇ ਬੰਦੇ ਰੱਖੇ ਵੇ ਆ, ਤੁਹਾਡੇ ਕੋਲ ਤਾਂ ਕਿ ਮੁਫਤ ਦੇ ਸੇਵਾਦਾਰ ਨੇ। ਤਿੰਨ ਕੀ ਆ ਸਤਸੰਗਾਂ ਜ਼ਰੂਰ ਲਾਓ ਆਪਦੀਆਂ, ਇੱਕ ਫਿਰੋਜ਼ਪੁਰ ਏਰੀਏ 'ਚ ਲਾ ਦਿਓ, ਇੱਕ ਤੁਹਾਡੇ ਨੇੜੇ ਆ ਸੁਲਤਾਨਪੁਰ ਲੋਧੀ ਦੇ ਨੇੜੇ ਤੇੜੇ ਜਿਹੜਾ ਤੁਹਾਡਾ ਏਰੀਆ ਹੈਗਾ ਗਾ, ਉਸ ਏਰੀਏ 'ਚ ਜ਼ਰੂਰ ਇੱਕ ਸਤਸੰਗ ਲਾਓ ਤੇ ਸੰਗਤ ਨੂੰ ਬੁਲਾ ਕੇ ਉਹਦੇ ਸਿਰਫ ਤੁਸੀਂ ਤਾਂ ਹੁਕਮ ਹੀ ਕਰਨਾ ਤੇ ਮੈਂ ਕਹਿਣਾ ਲੋਕ ਸਕਿੰਟਾਂ ਦੇ ਵਿੱਚ ਸਾਰੀ ਗਾਰ ਸਾਫ਼ ਕਰ ਦੇਣਗੇ। ਤੇ ਤੀਜੀ ਇੱਕ ਸਤਸੰਗ ਮੈਂ ਕਹਿਣਾ ਕੀ ਆ ਬਿਆਸ ਵਾਲੇ ਪਾਸੇ ਲਾਇਓ, ਉੱਥੇ ਜ਼ਰੂਰ ਸਤਸੰਗ ਦੀ ਲੋੜ ਹੈਗੀ ਆ। ਤੇ ਤਿੰਨੇ ਸਤਸੰਗਾਂ 'ਚ ਤੁਹਾਡੀਆਂ ਦੇ ਵਿੱਚ ਮੈਂ ਸ਼ਾਮਲ ਜ਼ਰੂਰ ਹੋਊਂਗਾ, ਸਾਡੇ ਸਾਥੀ ਵੀ ਸ਼ਾਮਲ ਹੋਣਗੇ ਜਿਹੜੇ ਹੋਣਗੇ, ਅਸੀਂ ਵੀ ਆਵਾਜ਼ ਮਾਰ ਦਿਆਂਗੇ, ਪਰ ਸਾਡੀ ਆਵਾਜ਼ ਐਡੇ ਜੋਗੀ ਹੈ ਨਹੀਂ। ਬਾਕੀ ਲੀਡਰਾਂ ਲੂਡਰਾਂ ਦੇ ਵੀ ਕੋਈ ਸੁਣਦਾ ਨਹੀਂ, ਕਿਉਂਕਿ ਪਹਿਲਾਂ ਲੀਡਰ ਲੋਕਾਂ ਨਾਲ ਜੁੜੇ ਹੁੰਦੇ ਸੀ, ਪਰ ਹੁਣ ਜਿਹੜੇ ਕੀ ਆ ਲੀਡਰ ਆ ਉਹ ਲੋਕਾਂ ਨਾਲ ਤੁਹਾਡੇ ਰਾਹੀਂ ਜੁੜੇ ਵੇ ਆ। ਇਸੇ ਕਰਕੇ ਤੁਹਾਡੇ ਆ ਕੇ ਕੀ ਆ ਗੋਡੀ ਨਮਾਉਂਦੇ ਆ ਸਾਰੇ, ਕਿਉਂਕਿ ਤੁਸੀਂ ਵੋਟਾਂ ਦਾ ਏਟੀਐਮ ਹੋ। ਤੇ ਇੰਨੀ ਕੁ ਕਿਰਪਾ ਲੋਕਾਂ ਤੇ ਜ਼ਰੂਰ ਕਰ ਦਿਓ, ਇਹੀ ਸਾਡੀ ਬੇਨਤੀ ਆ। ਬਾਕੀ ਸਾਡਾ ਸਤਿਗੁਰ ਯਾਰ ਗਰੀਬਾਂ ਦਾ, ਉਹ ਗੱਲ ਮੈਨੂੰ ਜ਼ਰੂਰ ਪਤਾ ਲੱਗ ਗਈ।